ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਆਪਾਂ ਬਤਖਾਂ ਦਿੱਤੀਆਂ ਸਭ ਤੋਂ ਪਹਿਲਾਂ ਖੋਲ੍ਹ ਤੇ ਕਾਫੀ ਜ਼ਿਆਦਾ ਚੀਕਣ ਡਈਆਂ। ਮਤਲਬ ਇੱਕ ਵਾਰੀ ਪਾਣੀ ਪੂਣੀ ਵੀ ਰੱਖਦੇ ਆ ਤੇ ਅੱਜ ਇਹਨਾਂ ਨੂੰ ਪੱਤੇ ਜਿਹੇ ਪਾਵਾਂਗੇ, ਵੇਖੋ ਕੀ ਉਹ ਖਾਂਦੀਆਂ ਵੀ ਆ। ਤਾਂ ਆਪਾਂ ਬਾਕੀ ਜਾਨਵਰ ਖੋਲ੍ਹ ਦਈਏ। ਸੋ ਆਪਾਂ ਜਾਨਵਰ ਦਿੱਤੇ ਖੋਲ੍ਹ ਤੇ ਹੁਣ ਆਪਾਂ ਇੱਕ ਵਾਰੀ ਪਾਣੀ ਦਈਏ ਪਰ।
ਸੋ ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੀ ਇਹ ਮੁਰਗੀ ਮਤਲਬ ਢਿੱਲੀ, ਦਾਣਾ ਪਾਣੀ ਵੀ ਖਾਂਦੀ ਸੀ, ਪਾਣੀ ਵਗੈਰਾ ਵੀ ਪੀਂਦੀ ਸੀ, ਉਹ ਵੀ ਇਹਨੂੰ ਫੜ ਕੇ ਆਪਾਂ ਪਿਆਉਂਦੇ ਹਾਂ। ਤੇ ਮਤਲਬ ਇਹਦੀਆਂ ਲੱਤਾਂ ਦੇ ਵਿੱਚ ਇਹਨੂੰ ਅੱਡ ਵੀ ਇਸੇ ਕਰਕੇ ਰੱਖਿਆ ਹੈ, ਇਹਨੂੰ ਵਾਇਰਸ ਹੋਇਆ ਹੈ, ਰਾਣੀ ਖੇਤ ਬਿਮਾਰੀ ਹੁੰਦੀ ਆ। ਸੋ ਇਹ ਉਹਨਾਂ ਨੇ ਕਿਹਾ ਹੈ ਕਿ ਇਹਨੂੰ ਅੱਡ ਹੀ ਰੱਖੋ, ਕਿਉਂਕਿ ਇਹ ਇੱਕ ਚੂਚੇ ਤੋਂ ਦੂਜੇ ਚੂਚਿਆਂ ਨੂੰ ਇਹ ਖੁੱਡੇ ਵਿਹਲੇ ਕਰ ਦਿੰਦੀ ਬਿਮਾਰੀ, ਕਿਉਂਕਿ ਇਹਦੇ ਨਾਲ ਜਾਨਵਰ ਆਪਣਾ ਕੀ ਹੈ, ਲੱਤਾਂ ਤੋਂ ਬਹਿ ਜਾਂਦਾ ਵਾ। ਤੇ ਅੱਜ ਇਹਨਾਂ ਨੂੰ ਉਹ ਇੰਜੈਕਸ਼ਨ ਇਹਨੂੰ ਦਿੱਤਾ ਹੋਇਆ ਵਾ ਤੇ ਆਪਾਂ ਉਹ ਲਾਵਾਂਗੇ ਤੇ ਚੈੱਕ ਕਰ ਸਕਦੇ ਜੀ। ਸੋ ਇਹ ਵੀ ਡੋਜ਼ ਦੇ ਹਿਸਾਬ ਨਾਲ ਦੇਣਾ ਵਾ। ਤੇ ਇਹ ਆਪਾਂ ਲਿਆਏ ਆ ਕਿੰਨੀਆਂ, ਛੇ ਡੋਜ਼ ਦੇ ਹਿਸਾਬ ਨਾਲ, ਇਹ ਛੇ, ਮਤਲਬ ਛੇ ਵਾਰੀ ਇਹੋ ਹੀ ਇੰਜੈਕਸ਼ਨ ਲਾਉਣਾ ਵਾ। ਤੇ ਪਹਿਲਾਂ ਵੇਖ ਲਈਏ ਇਹਦੇ ਚ ਹਵਾ ਤੇ ਨਹੀਂ ਭਰੀ। ਫੜੇਂਗਾ ਜਾਂ ਤਾਂ ਭੁੜਕੂਗੀ ਤੇ
ਨਹੀਂ? ਨਹੀਂ, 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 ਨਹੀਂ।
ਐਵੇਂ ਉਹਨੂੰ ਟੀਕਾ ਲਾਇਆ, ਤਾਜੀ ਬ੍ਰੋ ਮਸਲਦਾ ਪਿਆ ਵਾ। ਤੇ ਆਪਣੀਆਂ ਤੁਸੀਂ ਸਾਰੇ ਜਾਨਵਰ ਚੈੱਕ ਕਰ ਸਕਦੇ ਜੇ, ਸਾਰੇ ਵਧੀਆ ਵਾ।
ਬਾਬਾ, ਕਿਹੜਾ ਮੇਲ ਆ?
ਆਪਣੇ ਬਤਖਾਂ ਵੀ ਖੁੱਲ੍ਹੀਆਂ ਇੱਧਰ ਦੇਖੋ ਤੇ ਆ ਰਹੀ ਆ। ਤੇ ਨਾਲ ਹੀ ਆਪਾਂ ਗਾਇਸ ਅੱਜ ਨਿਊ ਕਰਤਾ ਉਧਰੋਂ ਜਿਹੜਾ ਆਲਾ ਸੀ ਕੇਜ ਆਪਣਾ, ਇਹ ਉਧਰਲੀ ਸਾਈਡ ਜਿੱਥੇ ਪਿਆ ਸੀ, ਉੱਥੇ ਆਪਾਂ ਮਿੱਟੀ ਪਾ, ਮਤਲਬ ਜਿਹੜੀਆਂ ਉਹ ਇੱਥੋਂ ਮਿੱਟੀ ਜਿਹੀ ਸੀ, ਉਹ ਪਾਤੀ ਆ। ਇਹਦੇ ਨਾਲ ਜਾਨਵਰ ਖੁਸ਼ ਰਹਿੰਦੇ। ਫਿਰ ਜਿਹੜਾ ਇੱਥੇ ਕੇਜ ਸੀ ਆਪਣਾ, ਉਹ ਆਪਾਂ ਇਹਦੇ ਹੀ ਸਾਹਮਣੇ ਲਾਤਾ ਵਾ।
ਤੇ ਇਹਦੀ ਵੀ ਆਪਾਂ ਹਜੇ ਸੈਟਿੰਗ ਜਿਹੀ ਕਰਦੇ ਆਂ, ਪਰ ਇਹ ਹਜੇ ਆਪਾਂ ਨੂੰ ਇੱਥੇ ਵਧੀਆ ਵਾ, ਤੇ ਆਹਮੋ ਸਾਹਮਣੇ ਜੇ ਰਹਿਣਗੇ। ਬਾਕੀ ਆਪਣਾ ਜਿਹੜਾ ਉਹ ਬਿਮਾਰ ਚੂਚਾ ਤੁਸੀਂ ਚੈੱਕ ਕਰ ਸਕਦੇ ਜੀ, ਇਹ ਉਵੇਂ ਹੀ ਆ ਜੀ।
ਇੰਜੈਕਸ਼ਨ ਮੈਂ ਲਾਇਆ, ਹੁਣ ਰਹਿਣ ਦੇ। ਪਰ ਯਾਰ ਲੱਤਾਂ ਇਕੱਠੀਆਂ ਕਰਨ ਲੱਗ ਪਿਆ ਹੁਣ, ਵੇਖਦਾ ਉਧਰ ਇਹ ਅੱਗੇ ਲੱਤਾਂ ਲੰਮੇ ਪਈ ਰੱਖਦਾ।
ਹਾਂ।
ਹੈਂ? ਸਰਵਾਈਵ ਕਰ ਜੂਗਾ। ਲਿਆ ਲਾ ਹੀ ਦੇ ਇਹਨੂੰ ਅਗਲੀ ਡੋਜ਼ ਵੀ। ਫੜ।
ਚੈੱਕ ਕਰੋ। ਤੇ ਆਪਣਾ ਡਾਕਟਰ ਸਾਹਿਬ ਜੀ ਆਏ ਹੋਏ ਨੇ ਤੇ ਇਹ
ਹਾਂਜੀ, ਇਹ ਆਪਾਂ ਤਾਂ ਇੱਕ ਵਾਰੀ ਚੈੱਕ ਕਰ ਲਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੇ ਇਹਦੇ ਵਿੱਚ ਹਵਾ ਭਰ ਜੇ ਤੇ ਉਹਦੇ ਨਾਲ ਬੰਦੇ ਦੇ ਵੀ ਜਦੋਂ ਵੀ ਇੰਜੈਕਸ਼ਨ ਲੱਗਦਾ, ਉਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਇੰਜੈਕਸ਼ਨ ਲਾਉਂਦੇ ਹਾਂ ਤੇ ਉਹਦੇ ਨਾਲ ਤੁਹਾਨੂੰ ਪਤਾ ਸਿੱਧੀ ਡਾਇਰੈਕਟ, ਕੀ ਕਹਾਂ ਤੁਹਾਨੂੰ, ਮੌਤ ਹੈ ਸਿੱਧੀ। ਤੇ ਆਓ ਪਹਿਲਾਂ ਆਪਾਂ ਹੁਣ ਇਹਦਾ ਕਰੀਏ। ਸੋ ਮਤਲਬ ਥੋੜ੍ਹਾ ਥੋੜ੍ਹਾ ਆਖੋ ਇਹਨੂੰ ਮਤਲਬ ਮਹਿਸੂਸ ਹੋਣ ਲੱਗ ਪਿਆ ਵਾ, ਜਿਵੇਂ ਅੱਗੇ ਦੀਆਂ ਲੱਤਾਂ ਤੋਂ। ਤੇ ਬਾਕੀ ਖਾਂਦੀ ਪੀਂਦੀ ਤੇ ਤੁਹਾਨੂੰ ਪਤਾ ਹੀ ਹੈ। ਨਹੀਂ ਗੁਰਤਾਜ ਯਾਰ, ਓਏ।
ਹਾਂਜੀ ਬ੍ਰੋ।
ਇੱਧਰ ਆ। ਚੱਲ ਇਹਦਾ ਆਹ ਪੰਜਾ ਫੜੀਂ, ਇਹਨੇ ਪੰਜਾ ਲਾਉਣਾ ਈ ਹੁਣ। ਇੱਥੋਂ ਪੰਜਾ ਫੜ, ਬਸ ਫੜ ਕੇ ਰੱਖੀਂ। ਬਸ ਰੁਕ ਜਾ, ਰੁਕ। ਬਸ ਮਾਰ ਦੇ। ਚਲੋ ਦਿਨੇ ਵੀ ਟੀਕਾ।
ਜੀ ਆਪਣੇ ਮਹਾਰਾਜ ਮੰਜੇ ਤੇ ਬੈਠੇ ਹੋਏ ਨੇ। ਜੱਕੀ ਓਏ, ਇੱਧਰ ਦੇਖੋ, ਮਹਾਰਾਜ ਜੀ ਇਹਨਾਂ ਦਾ ਧਿਆਨ ਬਹੁਤ ਰੱਖ ਰਹੇ ਨੇ, ਪਰ ਇਹ ਕਈ ਵਾਰ ਇਹਨਾਂ ਉਹ ਬਖਤਾਂ ਨੂੰ ਪੈ ਜਾਂਦਾ ਜਿਵੇਂ ਇਹਨਾਂ ਨੂੰ, ਤੇ ਬਾਕੀ ਉਸ ਤਰ੍ਹਾਂ ਸੈੱਟ ਵਾ। ਦੇਖੋ, ਬਾਕੀ ਆਪਣੇ ਜਾਨਵਰਾਂ ਨੂੰ ਆਪਾਂ ਹੁਣ ਜਿਵੇਂ ਉਹ ਮਕਈ ਵੀ ਪਸਾ ਤੀ ਦੁਬਾਰਾ ਤੋਂ, ਜਿਵੇਂ ਪਹਿਲਾਂ ਪਾਉਂਦੇ ਹਾਂ, ਵਿੱਚ ਚੌਲ ਤੇ ਫੀਡ ਪਾਈ ਆ ਨਾਲ ਹੀ ਇਹਦੇ। ਫਿਰ ਹੁਣ ਤਾੜ ਤਾੜ ਕੇ ਤੇ ਫਿਰ ਤੁਹਾਨੂੰ ਮਿਲਦੇ ਆਂ। ਜਿਵੇਂ ਹੀ ਤੁਹਾਨੂੰ ਕਿਹਾ ਸੀ ਕਿ ਆਪਾਂ ਜਾਨਵਰ ਜੁਨਵਰ ਤਾੜ ਕੇ ਫਿਰ ਤੁਹਾਨੂੰ ਮਿਲਦੇ ਆਂ, ਤੇ ਆਪਾਂ ਜਾਨਵਰ ਵੀ ਸਾਰੇ ਤਾੜ ਤੇ ਹੋਏ ਆ। ਇੱਧਰ ਆਪਣੇ ਕੜਕਨਾਥ ਆ ਤੇ ਉੱਤੇ ਕੜਕਨਾਥ, ਥੱਲੇ ਉਹ ਵੱਡੇ, ਇੱਧਰ ਬਖਤਾਂ ਦਾ ਜੋੜਾ, ਇੱਧਰ ਪੱਠੀਆਂ ਜਿਹੜੀਆਂ ਉਹ ਆ। ਤੇ ਬਾਕੀ ਆਪਣੇ ਹਰਮਨ ਬ੍ਰੋ ਹੋਣੀ ਸਾਰੇ ਸਫਾਈ ਕਰਦੇ ਪਏ ਆ। ਤੇ ਆਪਾਂ ਇੱਥੇ ਜਿਹੜਾ ਉਹ ਸੀ ਸਾਰਾ ਜੋ ਵੀ ਸੀ ਆਪਣੇ ਮਿੱਟੀ ਮੁੱਟੀ ਆਪਾਂ ਇੱਥੇ ਪਾ ਤੀ ਆ। ਤੇ ਬਾਕੀ ਤੁਸੀਂ ਹੁਣ ਆਪਾਂ ਸਫਾਈ ਸਫੂਈ ਕਰਕੇ ਤੁਹਾਨੂੰ ਇੱਕ ਵਾਰੀ ਜ਼ਰੂਰ ਵਿਖਾਵਾਂਗੇ। ਤੇ ਇੱਥੇ ਬੋਰੀਆਂ ਬੂਰੀਆਂ ਵੀ ਸੈੱਟ ਕਰ ਦਾਂਗੇ ਆਪਾਂ, ਤੇ ਉਦੋਂ ਫਿਰ ਆਪਾਂ ਮਿਲਦੇ ਆਂ ਬਾਅਦ 'ਚ।
ਹਾਂਜੀ ਗਾਇਜ਼, ਕੱਲ੍ਹ ਫਿਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਦੇ ਆ ਤਾਂ ਕਮੈਂਟ 'ਚ ਆਪਣੀ ਰਾਏ ਵਗੈਰਾ ਜ਼ਰੂਰ ਦਿਆ ਕਰੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।